ਸਤਿ ਸ਼੍ਰੀ ਅਕਾਲ, ਮੈਂ ਤਮੰਨਾ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਆਪਾਂ ਗੱਲ ਕਰਾਂਗੇ ਸਾਈਬਰ crime ਬਾਰੇ ਤੇ ਆਪਾਂ ਇਹ ਵੀ ਗੱਲ ਕਰਾਂਗੇ ਕਿ ਕਿਵੇਂ ਅਸੀਂ ਉਸ ਤੋਂ ਸੁਰੱਖਿਅਤ ਰਹਿ ਸਕਦੇ ਹਾਂ। ਅੱਜ ਦਾ ਯੁੱਗ ਟੈਕਨੋਲੋਜੀ ਦਾ ਯੁੱਗ ਹੈ। ਇੰਟਰਨੈਟ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਬਣ ਚੁੱਕਿਆ ਹੈ। ਅਸੀਂ ਆਨਲਾਈਨ ਪੜ੍ਹਾਈ ਵੀ ਕਰਦੇ ਹਾਂ, ਸ਼ਾਪਿੰਗ ਕਰਦੇ ਹਾਂ, ਬੈਂਕਿੰਗ ਕਰਦੇ ਹਾਂ ਤੇ ਕਈ ਮਨੋਰੰਜਨ ਦੀ ਸੁਵਿਧਾਵਾਂ ਵੀ ਲੈਂਦੇ ਹਾਂ। ਪਰ ਜਿੱਥੇ ਇੰਟਰਨੈਟ ਸਾਡੇ ਲਈ ਸੁਵਿਧਾਵਾਂ ਲਿਆਂਦਾ ਹੈ, ਉੱਥੇ ਹੀ ਇਹ ਇੱਕ ਸਾਈਬਰ crime ਦਾ ਵੱਡਾ ਅੱਡਾ ਬਣ ਚੁੱਕਿਆ ਹੈ। ਚਲੋ ਤੁਹਾਨੂੰ ਦੱਸ ਦਈਏ ਕਿ ਅਖੀਰ ਇਹ ਸਾਈਬਰ crime ਹੁੰਦਾ ਕੀ ਹੈ। ਸਾਈਬਰ crime ਇੱਕ ਉਹ ਅਪਰਾਧ ਹੈ ਜੋ ਮੋਬਾਈਲ, ਇੰਟਰਨੈਟ ਜਾਂ ਕੰਪਿਊਟਰ ਰਾਹੀਂ ਕੀਤਾ ਜਾਂਦਾ ਹੈ, ਜਿਵੇਂ ਕਿ ਆਨਲਾਈਨ ਫਰਾਡ ਕਰਨਾ, ਨਕਲੀ ਵੈਬਸਾਈਟ ਤੋਂ ਧੋਖਾਧੜੀ ਕਰਨਾ, ਫਰਾਡ ਲਿੰਕ ਰਾਹੀਂ ਬੈਂਕਾਂ ਚੋਂ ਪੈਸੇ ਕੱਢ ਲੈਣਾ, ਆਨਲਾਈਨ ਅਸ਼ਲੀਲ ਫੋਟੋਆਂ ਫੈਲਾਉਣਾ ਤੇ ਫਿਸ਼ਿੰਗ ਈਮੇਲਾਂ ਭੇਜ ਕੇ ਪਾਸਵਰਡ ਚੋਰੀ ਕਰਨਾ। ਸਾਈਬਰ crime ਦਾ ਸ਼ਿਕਾਰ ਕੋਈ ਵੀ ਹੋ ਸਕਦਾ ਹੈ। ਸਾਡੇ ਫੋਨ ਤੇ ਇੱਕ ਈਮੇਲ ਜਾਂ ਲਿੰਕ ਆਉਂਦਾ ਹੈ ਜੋ ਗਲਤੀ ਨਾਲ ਅਸੀਂ ਖੋਲ੍ਹ ਦਿੰਦੇ ਹਾਂ, ਜਿਸ ਨਾਲ ਸਾਡੀ ਪ੍ਰਾਈਵੇਟ ਫੋਟੋਜ਼, ਵੀਡੀਓਜ਼ ਤੇ ਪ੍ਰਾਈਵੇਟ ਡਾਟਾ ਸਾਰਾ ਹੈਕਰਸ ਕੋਲ ਚਲਾ ਜਾਂਦਾ ਹੈ। ਅੱਜ ਕੱਲ੍ਹ ਇਹ ਜ਼ਿੰਦਗੀ 'ਚ ਆਮ ਦੇਖਣ ਨੂੰ ਮਿਲਦਾ ਹੈ। ਅੱਜ ਕੱਲ੍ਹ ਹਰ ਕੋਈ ਸਾਈਬਰ crime ਦਾ ਸ਼ਿਕਾਰ ਹੋ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਅਸੀਂ ਇਸ ਤੋਂ ਕਿਵੇਂ ਬਚ ਸਕਦੇ ਹਾਂ। ਇਸ ਤੋਂ ਬਚਣ ਲਈ ਸਾਨੂੰ ਮਜ਼ਬੂਤ ਪਾਸਵਰਡ ਲਾਣੇ ਚਾਹੀਦੇ ਨੇ, ਜਿਨ੍ਹਾਂ ਵਿੱਚ ਸਿੰਬਲਸ ਤੇ ਲੈਟਰਸ ਦੀ ਵਰਤੋਂ ਹੁੰਦੀ ਹੈ, ਤੇ ਸਾਨੂੰ ਕੋਈ ਵੀ ਅਣਜਾਣ ਈਮੇਲ ਜਾਂ ਲਿੰਕ ਖੋਲ੍ਹਣਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੇ ਵੀ ਘੱਟ ਤੋਂ ਘੱਟ ਆਪਣੀ ਨਿੱਜੀ ਜਾਣਕਾਰੀ ਸ਼ੇਅਰ ਕਰਨੀ ਚਾਹੀਦੀ ਹੈ ਤੇ ਹਮੇਸ਼ਾ ਸਾਨੂੰ ਇੱਕ ਸੁਰੱਖਿਅਤ ਵੈਬਸਾਈਟ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਮੋਬਾਈਲ ਫੋਨ ਤੇ ਕੰਪਿਊਟਰ ਵਿੱਚ ਵੀ ਐਂਟੀਵਾਇਰਸ ਸੌਫਟਵੇਅਰ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਕੋਈ ਆਨਲਾਈਨ ਫਰਾਡ ਹੁੰਦਾ ਵੀ ਹੈ ਤਾਂ ਸਾਨੂੰ ਜਲਦ ਤੋਂ ਜਲਦ ਸਾਈਬਰ ਸੈੱਲ ਵਿੱਚ ਕੰਪਲੇਂਟ ਦਰਜ ਕਰਵਾਉਣੀ ਚਾਹੀਦੀ ਹੈ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਇੰਟਰਨੈਟ ਇੱਕ ਦੋ ਧਾਰੀ ਤਲਵਾਰ ਹੈ। ਜੇ ਅਸੀਂ ਇਸ ਦਾ ਸਹੀ ਉਪਯੋਗ ਕਰਾਂਗੇ ਤਾਂ ਇਹ ਸਾਡੇ ਲਈ ਖਜ਼ਾਨਾ ਹੈ ਗਿਆਨ ਦਾ, ਪਰ ਜੇ ਅਸੀਂ ਇਹਦਾ ਗਲਤ ਉਪਯੋਗ ਕਰਾਂਗੇ ਤਾਂ ਸਾਡੇ ਲਈ ਇਹ ਖਤਰੇ ਦਾ ਜਾਲ ਬਣ ਸਕਦਾ ਹੈ। ਅਖੀਰ 'ਚ ਮੈਂ ਸਭ ਨੂੰ ਬਸ ਇਹੀ ਕਹਾਂਗੀ ਕਿ ਸਾਵਧਾਨੀ ਹੀ ਸੁਰੱਖਿਆ ਹੈ। ਸਾਨੂੰ ਕਿਸੇ ਵੀ ਵੈਬਸਾਈਟ ਨੂੰ ਬਿਨਾਂ ਸੋਚੇ ਸਮਝੇ ਨਹੀਂ ਖੋਲ੍ਹਣਾ ਚਾਹੀਦਾ। ਜੇ ਸਾਡੇ ਕੋਲ ਕਿਸੇ ਵੀ ਨੰਬਰ ਤੋਂ, ਕਿਸੇ ਅਨਨੋਨ ਨੰਬਰ ਤੋਂ ਮੈਸੇਜ, ਲਿੰਕ ਜਾਂ ਕੋਈ ਵੀ ਈਮੇਲ ਆਉਂਦੀ ਹੈ ਤਾਂ ਸਾਨੂੰ ਉਸ ਨੂੰ ਨਹੀਂ ਖੋਲ੍ਹਣਾ ਚਾਹੀਦਾ। ਹਮੇਸ਼ਾ ਸੋਚ ਸਮਝ ਕੇ ਇੰਟਰਨੈਟ ਦੀ ਵਰਤੋਂ ਕਰਨੀ ਚਾਹੀਦੀ ਹੈ। ਸੁਰੱਖਿਅਤ ਵੈਬਸਾਈਟ, ਸੁਰੱਖਿਅਤ ਐਪਸ ਯੂਜ਼ ਕਰਨੀ ਚਾਹੀਦੀਆਂ ਨੇ ਤਾਂ ਜੋ ਅਸੀਂ ਸਾਈਬਰ crime ਦਾ ਸ਼ਿਕਾਰ ਨਾ ਹੋਈਏ। ਸਤਿ ਸ਼੍ਰੀ ਅਕਾਲ, ਮੈਂ ਤਮੰਨਾ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਆਪਾਂ ਗੱਲ ਕਰਾਂਗੇ ਸਾਈਬਰ crime ਬਾਰੇ ਤੇ ਆਪਾਂ ਇਹ ਵੀ ਗੱਲ ਕਰਾਂਗੇ ਕਿ ਕਿਵੇਂ ਅਸੀਂ ਉਸ ਤੋਂ ਸੁਰੱਖਿਅਤ ਰਹਿ ਸਕਦੇ ਹਾਂ। ਅੱਜ ਦਾ ਯੁੱਗ ਟੈਕਨੋਲੋਜੀ ਦਾ ਯੁੱਗ ਹੈ। ਇੰਟਰਨੈਟ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਬਣ ਚੁੱਕਿਆ ਹੈ। ਅਸੀਂ ਆਨਲਾਈਨ ਪੜ੍ਹਾਈ ਵੀ ਕਰਦੇ ਹਾਂ, ਸ਼ਾਪਿੰਗ ਕਰਦੇ ਹਾਂ, ਬੈਂਕਿੰਗ ਕਰਦੇ ਹਾਂ ਤੇ ਕਈ ਮਨੋਰੰਜਨ ਦੀ ਸੁਵਿਧਾਵਾਂ ਵੀ ਲੈਂਦੇ ਹਾਂ। ਪਰ ਜਿੱਥੇ ਇੰਟਰਨੈਟ ਸਾਡੇ ਲਈ ਸੁਵਿਧਾਵਾਂ ਲਿਆਂਦਾ ਹੈ, ਉੱਥੇ ਹੀ ਇਹ ਇੱਕ ਸਾਈਬਰ crime ਦਾ ਵੱਡਾ ਅੱਡਾ ਬਣ ਚੁੱਕਿਆ ਹੈ। ਚਲੋ ਤੁਹਾਨੂੰ ਦੱਸ ਦਈਏ ਕਿ ਅਖੀਰ ਇਹ ਸਾਈਬਰ crime ਹੁੰਦਾ ਕੀ ਹੈ। ਸਾਈਬਰ crime ਇੱਕ ਉਹ ਅਪਰਾਧ ਹੈ ਜੋ ਮੋਬਾਈਲ, ਇੰਟਰਨੈਟ ਜਾਂ ਕੰਪਿਊਟਰ ਰਾਹੀਂ ਕੀਤਾ ਜਾਂਦਾ ਹੈ, ਜਿਵੇਂ ਕਿ ਆਨਲਾਈਨ ਫਰਾਡ ਕਰਨਾ, ਨਕਲੀ ਵੈਬਸਾਈਟ ਤੋਂ ਧੋਖਾਧੜੀ ਕਰਨਾ, ਫਰਾਡ ਲਿੰਕ ਰਾਹੀਂ ਬੈਂਕਾਂ 'ਚੋਂ ਪੈਸੇ ਕੱਢ ਲੈਣਾ, ਆਨਲਾਈਨ ਅਸ਼ਲੀਲ ਫੋਟੋਆਂ ਫੈਲਾਉਣਾ ਤੇ ਫਿਸ਼ਿੰਗ ਈਮੇਲਾਂ ਭੇਜ ਕੇ ਪਾਸਵਰਡ ਚੋਰੀ ਕਰਨਾ। ਸਾਈਬਰ crime ਦਾ ਸ਼ਿਕਾਰ ਕੋਈ ਵੀ ਹੋ ਸਕਦਾ ਹੈ। ਸਾਡੇ ਫੋਨ ਤੇ ਇੱਕ ਈਮੇਲ ਜਾਂ ਲਿੰਕ ਆਉਂਦਾ ਹੈ ਜੋ ਗਲਤੀ ਨਾਲ ਅਸੀਂ ਖੋਲ੍ਹ ਦਿੰਦੇ ਹਾਂ, ਜਿਸ ਨਾਲ ਸਾਡੀ ਪ੍ਰਾਈਵੇਟ ਫੋਟੋਜ਼, ਵੀਡੀਓਜ਼ ਤੇ ਪ੍ਰਾਈਵੇਟ ਡਾਟਾ ਸਾਰਾ ਹੈਕਰਸ ਕੋਲ ਚਲਾ ਜਾਂਦਾ ਹੈ। ਅੱਜ ਕੱਲ੍ਹ ਇਹ ਜ਼ਿੰਦਗੀ 'ਚ ਆਮ ਦੇਖਣ ਨੂੰ ਮਿਲਦਾ ਹੈ। ਅੱਜ ਕੱਲ੍ਹ ਹਰ ਕੋਈ ਸਾਈਬਰ crime ਦਾ ਸ਼ਿਕਾਰ ਹੋ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਅਸੀਂ ਇਸ ਤੋਂ ਕਿਵੇਂ ਬਚ ਸਕਦੇ ਹਾਂ? ਇਸ ਤੋਂ ਬਚਣ ਲਈ ਸਾਨੂੰ ਮਜ਼ਬੂਤ ਪਾਸਵਰਡ ਲਾਣੇ ਚਾਹੀਦੇ ਨੇ, ਜਿਨ੍ਹਾਂ ਵਿੱਚ ਸਿੰਬਲਸ ਤੇ ਲੈਟਰਸ ਦੀ ਵਰਤੋਂ ਹੁੰਦੀ ਹੈ, ਤੇ ਸਾਨੂੰ ਕੋਈ ਵੀ ਅਣਜਾਣ ਈਮੇਲ ਜਾਂ ਲਿੰਕ ਖੋਲ੍ਹਣਾ ਨਹੀਂ ਚਾਹੀਦਾ। ਸੋਸ਼ਲ ਮੀਡੀਆ ਤੇ ਵੀ ਘੱਟ ਤੋਂ ਘੱਟ ਆਪਣੀ ਨਿੱਜੀ ਜਾਣਕਾਰੀ ਸ਼ੇਅਰ ਕਰਨੀ ਚਾਹੀਦੀ ਹੈ ਤੇ ਹਮੇਸ਼ਾ ਸਾਨੂੰ ਇੱਕ ਸੁਰੱਖਿਅਤ ਵੈਬਸਾਈਟ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਮੋਬਾਈਲ ਫੋਨ ਤੇ ਕੰਪਿਊਟਰ ਵਿੱਚ ਵੀ ਐਂਟੀਵਾਇਰਸ ਸੌਫਟਵੇਅਰ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਕੋਈ ਆਨਲਾਈਨ ਫਰਾਡ ਹੁੰਦਾ ਵੀ ਹੈ ਤਾਂ ਸਾਨੂੰ ਜਲਦ ਤੋਂ ਜਲਦ ਸਾਈਬਰ ਸੈੱਲ ਵਿੱਚ ਕੰਪਲੇਂਟ ਦਰਜ ਕਰਵਾਉਣੀ ਚਾਹੀਦੀ ਹੈ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਇੰਟਰਨੈਟ ਇੱਕ ਦੋ ਧਾਰੀ ਤਲਵਾਰ ਹੈ। ਜੇ ਅਸੀਂ ਇਸ ਦਾ ਸਹੀ ਉਪਯੋਗ ਕਰਾਂਗੇ ਤਾਂ ਇਹ ਸਾਡੇ ਲਈ ਖਜ਼ਾਨਾ ਹੈ ਗਿਆਨ ਦਾ, ਪਰ ਜੇ ਅਸੀਂ ਇਹਦਾ ਗਲਤ ਉਪਯੋਗ ਕਰਾਂਗੇ ਤਾਂ ਸਾਡੇ ਲਈ ਇਹ ਖਤਰੇ ਦਾ ਜਾਲ ਬਣ ਸਕਦਾ ਹੈ। ਅਖੀਰ 'ਚ ਮੈਂ ਸਭ ਨੂੰ ਬਸ ਇਹੀ ਕਹਾਂਗੀ ਕਿ ਸਾਵਧਾਨੀ ਹੀ ਸੁਰੱਖਿਆ ਹੈ। ਸਾਨੂੰ ਕਿਸੇ ਵੀ ਵੈਬਸਾਈਟ ਨੂੰ ਬਿਨਾਂ ਸੋਚੇ ਸਮਝੇ ਨਹੀਂ ਖੋਲ੍ਹਣਾ ਚਾਹੀਦਾ। ਜੇ ਸਾਡੇ ਕੋਲ ਕਿਸੇ ਵੀ ਨੰਬਰ ਤੋਂ, ਕਿਸੇ ਅਨਨੋਨ ਨੰਬਰ ਤੋਂ ਮੈਸੇਜ, ਲਿੰਕ ਜਾਂ ਕੋਈ ਵੀ ਈਮੇਲ ਆਉਂਦੀ ਹੈ ਤਾਂ ਸਾਨੂੰ ਉਸ ਨੂੰ ਨਹੀਂ ਖੋਲ੍ਹਣਾ ਚਾਹੀਦਾ। ਹਮੇਸ਼ਾ ਸੋਚ ਸਮਝ ਕੇ ਇੰਟਰਨੈਟ ਦੀ ਵਰਤੋਂ ਕਰਨੀ ਚਾਹੀਦੀ ਹੈ। ਸੁਰੱਖਿਅਤ ਵੈਬਸਾਈਟ, ਸੁਰੱਖਿਅਤ ਐਪਸ ਯੂਜ਼ ਕਰਨੀ ਚਾਹੀਦੀਆਂ ਨੇ ਤਾਂ ਜੋ ਅਸੀਂ ਸਾਈਬਰ crime ਦਾ ਸ਼ਿਕਾਰ ਨਾ ਹੋਈਏ।